ਰੀਲਾਂ, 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 ਰੀਲਾਂ ਦੇ ਚੱਕਰ ਦੇ ਵਿੱਚ ਗੱਡੀ 'ਚ ਆਹ ਕੰਮ। ਪਰ ਪੁਲਿਸ ਲੱਗ ਗਈ ਮਗਰ। ਜਦੋਂ ਪੁਲਿਸ ਨੂੰ ਪਤਾ ਲੱਗਿਆ ਕਿ ਹੁਸ਼ਿਆਰਪੁਰ ਦੀਆਂ ਸੜਕਾਂ ਤੇ ਆਹ ਕੰਮ ਹੋਇਆ, ਤੇ ਬਸ ਫੇਰ ਕੀ ਸੀ, ਮੁਸਤੈਦ ਪੁਲਿਸ ਹੋ ਗਈ ਅਲਰਟ ਤੇ ਹੁਸ਼ਿਆਰਪੁਰ ਤੋਂ ਹਿਮਾਚਲ ਗਏ ਇਹ ਨੌਜਵਾਨ ਆ ਗਏ ਪੁਲਿਸ ਦੇ ਅੜਿੱਕੇ, ਅੜਿੱਕੇ, ਅੜਿੱਕੇ। ਆਓ ਤੁਹਾਨੂੰ ਦਿਖਾਉਂਦੇ ਹਾਂ ਰੀਲਾਂ ਦੇ ਵਿੱਚ ਸਟੰਟਬਾਜ਼ੀ ਕਰਦੇ ਹੋਏ ਇਹ ਨੌਜਵਾਨ ਕਿਵੇਂ ਪੁਲਿਸ ਦੇ ਕਾਬੂ ਚੜ੍ਹ ਗਏ ਤੇ ਨਾਲ ਹੀ ਪੁਲਿਸ ਨੇ ਦੇਤਾ ਮੈਸੇਜ ਕਿ ਇਹੋ ਜਿਹੀਆਂ ਰੀਲਾਂ ਨਾ ਬਣਾਓ, ਨਾ ਬਣਾਓ, ਨਾ ਬਣਾਓ। DAINIKMAIL PUNJABI TV ਦੇ ਲਈ ਹੁਸ਼ਿਆਰਪੁਰ ਤੋਂ ਜਤਿੰਦਰਪਾਲ ਕਲੇਰ ਦੀ ਰਿਪੋਰਟ।
ਵੀਡੀਓ ਬਣਾ ਲਵਾਂਗਾ ਜੀ।
ਸਰ, ਜਿਹੜਾ ਇੱਕ ਵੀਡੀਓ ਵਾਇਰਲ ਹੋਇਆ ਸੀ ਸੋਸ਼ਲ ਮੀਡੀਆ ਤੇ, ਇੱਕ ਕਰੇਟਾ ਗੱਡੀ ਤੇ ਸਨਰੂਫ ਤੇ ਕੁਝ ਨੌਜਵਾਨ ਬਹਿ ਕੇ ਹੁੱਲੜਬਾਜ਼ੀ ਕਰ ਰਹੇ ਸੀ, ਸਰ ਕੀ ਮਾਮਲਾ ਔਰ ਕੀ ਕਾਰਵਾਈ ਕੀਤੀ ਗਈ?
ਇਹ ਜੀ ਮਿਤੀ ਦੋ ਤਰੀਕ ਨੂੰ ਜਿਹੜੀ ਅ, ਲੱਗੀ ਹੋਈ ਦੋ ਤਰੀਕ ਹੈ, ਉਹਦੇ ਇੱਕ ਆਪਣੇ ਇੱਥੇ ਮਿਆਣੀ ਰੋਡ 'ਤੇ ਕਰੇਟਾ ਗੱਡੀ ਦੇ ਵਿੱਚ ਜਿਹੜੇ ਕੁਛ ਸ਼ਰਾਰਤੀ ਅਨਸਰ ਕਰੇ- ਜਿਹੜੀ ਕਰੇਟਾ ਗੱਡੀ ਹੈ ਐਚ ਪੀ ਸਤਾਨਵੇਂ ਸਤਾਸੀ ਸੌ, ਉਹ 'ਚ ਕੁਛ ਸਨਰੂਫ ਖੋਲ੍ਹ ਕੇ ਹੁੱਲੜਬਾਜ਼ੀ ਕਰਦੇ ਉਹ 'ਚ ਨਜ਼ਰ ਆਏ ਸੀ। ਜਿਸ ਸੰਬੰਧੀ ਮਤਲਬ ਸਾ ਪੁਲਿਸ ਨੇ ਆਪਣੇ ਐਕਸ਼ਨ ਵਿੱਚ ਆਉਂਦੇ ਹੋਏ ਗੱਡੀ ਜਿਹੜੀ ਹੈਗੀ ਆ ਉਹਨੂੰ ਇੰਪਾਊਂਡ ਕਰ ਲਈ ਹੈ, ਬੰਦ ਕਰ ਦਿੱਤੀ ਹੈਗੀ ਹੈ ਅਤੇ ਬਾਕੀ ਜਿਹੜੇ ਹੁੱਲੜਬਾਜ਼ ਹੈਗੇ ਆ ਉਹਨਾਂ ਨੂੰ ਵੀ ਉਹ 'ਚ ਦੋ ਬੰਦੇ ਰਾਊਂਡ ਅਪ ਕੀਤੇ ਹੈਗੇ ਆ। ਤੋ ਗੱਡੀ ਦਾ ਰਾਊਂਡ ਆਪਣੇ ਇਹਦੀ ਅਮਾਊਂਟ ਹੋ ਗਈ ਹੈ, ਬਾਕੀ ਜਿਹੜੇ ਹੁੱਲੜਬਾਜ਼ ਤੋਂ ਐਜ਼ ਪਰ ਲਾਅ ਅਸੀਂ ਕਾਰਵਾਈ ਅਮਲ 'ਚ ਲੈ ਕੇ ਆ ਰਹੇ ਹੈਗੇ ਹਾਂ। ਅਤੇ ਬਾਕੀ
ਤੇ ਸਰ, ਹੋਰ ਤੁਸੀਂ ਅ, ਨੌਜਵਾਨਾਂ ਨੂੰ ਕੀ ਮੈਸੇਜ ਦਓਗੇ ਜਿਹੜੇ ਕਿ ਅੱਜਕੱਲ੍ਹ ਫੇਮ ਖੱਟਣ ਵਾਸਤੇ ਇੱਦਾਂ reel ਬਣਾ ਲੈਂਦੇ ਨੇ?
ਮੈਂ ਤਾਂ ਨੌਜਵਾਨ ਨੂੰ ਇਹੀ ਸ- ਆਪਣੇ ਸੁਝਾਅ ਦੇਵਾਂਗਾ ਕਿ ਉਹ ਚੰਗੇ ਕਿੱਤਿਆਂ ਵੱਲ ਪੈਣ, ਆਪਣੀ ਐਜੂਕੇਸ਼ਨ 'ਤੇ ਧਿਆਨ ਦੇਣ, ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰਨ ਅਤੇ ਆਪਣੇ ਸਮਾਜ ਦਾ ਨਾਮ ਰੋਸ਼ਨ ਕਰਨ। ਇੱਦਾਂ ਦੀ ਜਿਹੜੀ ਹੁੱਲੜਬਾਜ਼ੀ ਆ ਉਹਨਾਂ ਦਾ ਜਿਹੜਾ ਨਤੀਜਾ ਤੁਸੀਂ ਅੱਜ ਦੇਖ ਹੀ ਲਿਆ। ਹੁਣ ਗੱਡੀ ਵੀ ਬਾਉਂਡ ਹੋ ਗਈ, ਉਹਨਾਂ 'ਤੇ ਕਾਰਵਾਈ ਵੀ ਹੋਣੀ ਹੈ ਅਤੇ ਬਾਕੀ ਵੀ ਸਾਡੀ ਜਿਹੜੀ ਪੁਲਿਸ ਪ੍ਰਸ਼ਾਸਨ ਜਿਹੜੇ ਕੋਈ ਹੋਰ ਇੱਦਾਂ ਦੇ ਮੈਂ ਜਿਹੜੇ ਸ਼ਰਾਰਤੀ ਅਨਸਰ ਜਾਂ ਹੁੱਲੜਬਾਜ਼ ਆ ਉਹਨਾਂ ਨੂੰ ਸਖਤ ਚੇਤਾਵਨੀ ਕਰਦਾ ਹਾਂ ਕਿ ਵੀ ਜੇ ਕੋਈ ਦੂਸਰੀ ਏਰੀਆ ਜਾਂ ਸਾਡੇ ਕਿਤੇ ਵੀ ਏਰੀਏ ਦੇ ਵਿੱਚ ਇਸ ਤਰੀਕੇ ਦੀ ਹੁੱਲੜਬਾਜ਼ੀ ਕਰਦੇ ਪਾਏ ਗਏ ਤਾਂ ਉਹਨਾਂ 'ਤੇ ਜਿੰਨੀ ਸਖਤੀ ਨਾਲ ਪੁਲਿਸ ਕਾਰਵਾਈ ਕਰ ਸਕਦੀ ਹੈ ਉਹ ਅਮਲ 'ਚ ਲੈ ਕੇ ਆਵੇ।